ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਕੜੀ ਪਕੌੜੇ ਬਣਾਉਣ ਵਾਸਤੇ ਇੱਥੇ ਮੈਂ ਇੱਕ ਕਟੋਰੀ ਦਹੀਂ ਲੈ ਲਿੱਤੀ ਹੈ ਤੇ ਇਸੇ ਕਟੋਰੀ ਦੇ ਨਾਪ ਦੇ ਨਾਲ ਆਪਾਂ ਬਾਕੀ ਦੀਆਂ ਵੀ ਚੀਜ਼ਾਂ ਪਾਵਾਂਗੇ। ਤੇ ਦਹੀਂ ਮੈਂ ਬਾਉਲ ਦੇ ਵਿੱਚ ਪਾ ਦਿੱਤੀ ਹੈ ਇੱਥੇ। ਤੇ ਹੁਣ ਇਸੇ ਕਟੋਰੀ ਦੇ ਹਿਸਾਬ ਨਾਲ ਹੀ ਆਪਾਂ ਇੱਥੇ 8 ਕਟੋਰੀਆਂ ਪਾਣੀ ਦੀਆਂ ਪਾਵਾਂਗੇ। ਇੱਕ ਕਟੋਰੀ ਦਹੀਂ ਤੇ 8 ਕਟੋਰੀਆਂ ਪਾਣੀ ਦੀਆਂ। ਤੇ ਬੇਸਨ ਵੀ ਆਪਾਂ ਇਸੇ ਕਟੋਰੀ ਦੇ ਹਿਸਾਬ ਨਾਲ ਹੀ ਪਾਵਾਂਗੇ। ਤੇ ਦੇਖੋ, ਹੁਣ ਇੱਥੇ 8 ਕਟੋਰੀਆਂ ਪਾਣੀ ਦੀਆਂ ਵੀ ਮੈਂ ਪਾ ਦਿੱਤੀਆਂ ਹੋਈਆਂ ਨੇ। ਤੇ ਹੁਣ ਇਸੇ ਕਟੋਰੀ ਦਾ ਚੌਥਾ ਹਿੱਸਾ ਆਪਾਂ ਬੇਸਨ ਦਾ ਇਸਤੇਮਾਲ ਕਰਾਂਗੇ। ਤੇ ਦੇਖੋ, ਇੱਥੇ ਚੌਥਾ ਹਿੱਸਾ ਕਟੋਰੀ ਦਾ ਮੈਂ ਬੇਸਨ ਦਾ ਵੀ ਪਾ ਦਿੱਤਾ ਹੈ। ਇਸ ਦੇ ਵਿੱਚ ਕੋਈ ਵੀ ਆਪਾਂ ਨਮਕ, ਮਿਰਚ, ਹਲਦੀ ਨਹੀਂ ਪਾਉਣੀ। ਇਸੇ ਤਰੀਕੇ ਦੇ ਨਾਲ ਹੀ ਬਸ ਹੁਣ ਇਸ ਨੂੰ ਆਪਾਂ ਵਿਸਕਰ ਦੇ ਨਾਲ ਇੱਕ ਲੱਸੀ ਜਿਹੀ ਬਣਾ ਲੈਣੀ ਹੈ। ਇਸ ਦੀ ਲੱਸੀ ਬਣਾ ਕੇ ਤਿਆਰ ਕਰ ਲੈਣੀ ਹੈ। ਤੁਸੀਂ ਵਿਸਕਰ ਜਾਂ ਮਧਾਣੀ ਦੇ ਨਾਲ ਇਸ ਦੀ ਲੱਸੀ ਤਿਆਰ ਕਰ ਲੈਣਾ। ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਤਾਂ ਜੋ ਬੇਸਨ ਦੇ ਬਿਲਕੁਲ ਵੀ ਲੰਪਸ ਨਾ ਪੈਣ ਇਸ ਦੇ ਵਿੱਚ। ਬੇਸਨ ਦੀਆਂ ਗੁਠਲੀਆਂ ਬਿਲਕੁਲ ਵੀ ਨਹੀਂ ਹੋਣੀਆਂ ਚਾਹੀਦੀਆਂ ਇਸ ਦੇ ਵਿੱਚ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਚੰਗੀ ਤਰ੍ਹਾਂ ਇਸ ਨੂੰ ਹਿਲਾ ਰਹੀ ਹਾਂ ਤਾਂ ਜੋ ਜਿਹੜਾ ਬੇਸਨ ਹੈਗਾ ਚੰਗੀ ਤਰ੍ਹਾਂ ਘੁਲ ਜਵੇ ਇਸ ਦੇ ਵਿੱਚ। ਤੇ ਦੇਖੋ, ਬੇਸਨ ਚੰਗੀ ਤਰ੍ਹਾਂ ਘੁਲ ਗਿਆ ਹੋਇਆ, ਇਸ ਦੇ ਵਿੱਚ ਬਿਲਕੁਲ ਵੀ ਲੰਪਸ ਨਹੀਂ ਹੈਗੇ। ਬਹੁਤ ਹੀ ਵਧੀਆ ਇੱਥੇ ਲੱਸੀ ਜਿਹੜੀ ਹੈਗੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੋਈ ਹੈ। ਤੇ ਲੱਸੀ ਬਹੁਤ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਹੁਣ ਇੱਕ ਸਾਈਡ ਤੇ ਇਸ ਦਾ ਤੜਕਾ ਲਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਤੇ ਹੁਣ ਕੜਾਈ ਦੇ ਵਿੱਚ ਮੈਂ ਇੱਕ ਕੜਛੀ ਸਰ੍ਹੋਂ ਦਾ ਤੇਲ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਿੱਤਾ ਹੈ। ਤੇ ਇਸ ਦੀ ਸਾਰੀ ਕੁੜੱਤਣ ਜਿਹੜੀ ਹੈਗੀ ਹੈ ਕੱਢ ਲੈਣੀ ਹੈ। ਤੇ ਤੇਲ ਦੇਖੋ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੋਇਆ। ਤੇ ਹੁਣ ਇਸ ਤੇਲ ਦੇ ਵਿੱਚ ਮੈਂ ਪਾਵਾਂਗੀ ਇੱਕ ਤੇਜ ਪੱਤਾ ਤੇ 2 ਸਾਬਤ ਲਾਲ ਮਿਰਚਾਂ ਤੇ ਨਾਲ ਹੀ ਇਸ ਦੇ ਪਾ ਦੇਣਾ ਇੱਕ ਚਮਚ ਜੀਰਾ। ਤੇ ਦੇਖੋ, ਤੇਲ ਗਰਮ ਹੈ, ਜੀਰਾ ਤੇ ਸਾਬਤ ਮਿਰਚਾਂ, ਤੇਜ ਪੱਤਾ ਜਿਹੜਾ ਹੈਗਾ ਬਹੁਤ ਹੀ ਜਲਦੀ ਤੜਕਿਆ ਜਾਣਾ ਹੈ, ਇਹਨਾਂ ਨੂੰ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ। ਤੇ ਹੁਣ ਇੱਥੇ ਇੱਕ ਸਾਈਡ ਤੇ ਮੈਂ ਲਸਣ, ਅਦਰਕ ਤੇ ਹਰੀਆਂ ਮਿਰਚਾਂ ਕੱਟ ਕੇ ਰੱਖ ਲਿੱਤੀਆਂ ਹੋਈਆਂ ਨੇ। ਹੁਣ ਇਸ ਦੇ ਵਿੱਚ ਲਸਣ ਤੇ ਅਦਰਕ ਪਾਵਾਂਗੇ ਬਰੀਕ ਬਰੀਕ ਕੱਟਿਆ ਹੋਇਆ। ਤੇ ਇਸ ਨੂੰ ਬਿਲਕੁਲ ਲਾਈਟ ਬਰਾਊਨ ਹੋਣ ਤੱਕ ਭੁੰਨਣਾ, ਬਹੁਤ ਜ਼ਿਆਦਾ ਨਹੀਂ ਆਪਾਂ ਇਹਨੂੰ ਭੁੰਨਣਾ। ਤੇ ਇਹ ਦੇਖੋ, ਲਾਈਟ ਬਰਾਊਨ ਹੋ ਚੁੱਕਾ ਹੋਇਆ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਮੇਥੀ ਦਾਣਾ। ਮੈਂ ਇੱਥੇ ਅੱਧਾ ਚਮਚ ਇੱਥੇ ਮੇਥੀ ਦਾਣਾ ਪਾਇਆ ਤੇ ਇਸ ਨੂੰ ਵੀ ਇੱਕ ਵਾਰੀ ਆਪਾਂ ਹਿਲਾ ਲਵਾਂਗੇ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਥੋੜੀ ਜਿਹੀ ਹੀਂਗ। ਹੀਂਗ ਪਾਉਣ ਦੇ ਨਾਲ ਜਿਹੜਾ ਫਲੇਵਰ ਹੈਗਾ ਉਹ ਕੜੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਬਿਲਕੁਲ ਆਪਾਂ ਇੱਕ ਚੁਟਕੀ ਦੇ ਬਰਾਬਰ ਇੱਥੇ ਹੀਂਗ ਪਾਈਏ, ਬਹੁਤ ਜ਼ਿਆਦਾ ਹੀਂਗ ਨਹੀਂ ਪਾਣੀ।
ਤੇ ਹੁਣ ਇਸ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਫੇਰ ਤੋਂ ਹਿਲਾ ਲੈਣਾ ਤੇ ਇਸ ਨੂੰ ਚੰਗੀ ਤਰ੍ਹਾਂ ਹੁਣ ਹਿਲਾ ਦਿੱਤਾ ਮੈਂ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ 2 ਮੀਡੀਅਮ ਸਾਈਜ਼ ਦੇ ਪਿਆਜ਼, ਇਸ ਤਰੀਕੇ ਦੇ ਨਾਲ ਮੈਂ ਲੰਬਾਈ ਦੇ ਵਿੱਚ ਕੱਟ ਲਿੱਤੇ ਹੋਏ ਨੇ। ਤੇ ਹੁਣ ਇਸ ਦੇ ਵਿੱਚ ਪਾ ਦਾਂਗੀ ਮੈਂ 4 ਹਰੀਆਂ ਮਿਰਚਾਂ, ਇਸ ਤਰੀਕੇ ਦੇ ਨਾਲ ਮੈਂ ਬਰੀਕ ਬਰੀਕ ਕੱਟ ਕੇ ਰੱਖੀਆਂ ਹੋਈਆਂ ਸੀ, ਇਹ ਵੀ ਇਸ ਦੇ ਵਿੱਚ ਹੀ ਪਾ ਲਾਂਗੀ। ਤੇ ਲਾਈਟ ਬਰਾਊਨ ਹੋਣ ਤੱਕ ਆਪਾਂ ਪਿਆਜ਼ਾਂ ਨੂੰ ਭੁੰਨ ਲੈਣਾ। ਪਿਆਜ਼ ਜਿਹੜੇ ਹੈਗੇ ਬਹੁਤ ਜ਼ਿਆਦਾ ਨਹੀਂ ਭੁੰਨਣੇ, ਇਹਨਾਂ ਨੂੰ ਡਾਰਕ ਬਰਾਊਨ ਨਹੀਂ ਕਰਨਾ, ਨਹੀਂ ਤਾਂ ਪਿਆਜ਼ਾਂ ਦਾ ਕਰੰਚ ਖਤਮ ਹੋ ਜਾਣਾ। ਆਪਾਂ ਪਿਆਜ਼ ਦਾ ਕਰੰਚ ਖਤਮ ਨਹੀਂ ਕਰਨਾ, ਸਿਰਫ ਲਾਈਟ ਬਰਾਊਨ ਹੋਣ ਤੱਕ ਹੀ ਇਸ ਨੂੰ ਭੁੰਨਣਾ। ਤੇ ਪਿਆਜ਼ ਦੇਖੋ ਲਾਈਟ ਬਰਾਊਨ ਹੋ ਚੁੱਕੇ ਹੋਏ ਨੇ। ਤੇ ਹੁਣ ਇਸ ਦੇ ਵਿੱਚ ਪਾ ਦਿੱਤਾ ਮੈਂ ਅੱਧਾ ਚਮਚ ਹਲਦੀ ਪਾਊਡਰ ਦਾ, ਤੇ ਨਾਲ ਹੀ ਇੱਥੇ ਮੈਂ ਪਾ ਦਿੱਤਾ 1 ਚਮਚ ਸੁੱਕੇ ਧਨੀਏ ਪਾਊਡਰ ਦਾ। ਇਹ ਦੋਨੋਂ ਚੀਜ਼ਾਂ ਪਾਉਣ ਤੋਂ ਬਾਅਦ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਤਾਂ ਜੋ ਜਿਹੜੀ ਹਲਦੀ ਹੈਗੀ ਇਹਦਾ ਕੱਚਾਪਨ ਨਿਕਲ ਜੇ। ਤਕਰੀਬਨ ਆਪਾਂ 2 ਮਿੰਟ ਤੱਕ ਇਸ ਨੂੰ ਇਸੇ ਤਰੀਕੇ ਨਾਲ ਹੀ ਪਕਾ ਲੈਣਾ। ਹਲਦੀ ਦਾ ਕੱਚਾਪਨ ਬਿਲਕੁਲ ਵੀ ਮਸਾਲੇ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਤੁਸੀਂ ਦੇਖੋ ਇੱਥੇ ਮੈਂ ਨਮਕ ਦਾ ਇਸਤੇਮਾਲ ਹਜੇ ਨਹੀਂ ਕੀਤਾ, ਨਮਕ ਆਪਾਂ ਬਾਅਦ ਵਿੱਚ ਪਾਵਾਂਗੇ, ਕਿਉਂਕਿ ਕਈ ਵਾਰੀ ਜੇ ਆਪਾਂ ਨਮਕ ਪਹਿਲਾਂ ਹੀ ਪਾ ਦਿੰਦੇ ਹਾਂ ਤਾਂ ਜਿਹੜੀ ਲੱਸੀ ਹੈਗੀ ਉਹ ਫਟ ਜਾਂਦੀ ਹੈ ਤੇ ਕੜੀ ਬਿਲਕੁਲ ਫਿਰ ਖਰਾਬ ਹੋ ਜਾਂਦੀ ਹੈ, ਉਹ ਵਧੀਆ ਨਹੀਂ ਬਣਦੀ। ਤੇ ਤਕਰੀਬਨ ਮੈਨੂੰ 2 ਮਿੰਟ ਹੋ ਗਏ ਹੋਏ ਨੇ। ਤੇ ਹੁਣ ਇੱਕ ਸਾਈਡ ਤੇ ਜਿਹੜੀ ਆਪਾਂ ਲੱਸੀ ਬਣਾ ਕੇ ਰੱਖੀ ਹੋਈ ਹੈ ਬੇਸਨ ਪਾ ਕੇ, ਉਸ ਨੂੰ ਇੱਕ ਵਾਰੀ ਆਪਾਂ ਫੇਰ ਤੋਂ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਤੇ ਦੇਖੋ ਇਸ ਨੂੰ ਮੈਂ ਚੰਗੀ ਤਰ੍ਹਾਂ ਹਿਲਾ ਲਿੱਤਾ ਹੈ। ਤੇ ਹੁਣ ਇਸ ਨੂੰ ਆਪਾਂ ਜਿਹੜਾ ਕੜੀ ਦਾ ਮਸਾਲਾ ਬਣਾ ਕੇ ਰੱਖਿਆ ਹੋਇਆ ਇਸ ਦੇ ਵਿੱਚ ਪਾ ਦਾਂਗੇ। ਤੇ ਦੇਖੋ ਮੈਂ ਲੱਸੀ ਸਾਰੀ ਪਾ ਦਿੱਤੀ ਇਸ ਮਸਾਲੇ ਦੇ ਵਿੱਚ। ਤੇ ਹੁਣ ਹਾਈ ਫਲੇਮ ਤੱਕ ਆਪਾਂ ਇਸ ਨੂੰ ਇੱਕ ਉਬਾਲਾ ਆਉਣ ਦੇਵਾਂਗੇ। ਹਜੇ ਫਲੇਮ ਆਪਾਂ ਹਾਈ ਰੱਖੀ ਹੋਈ ਇੱਥੇ। ਤੇ ਉਨੀ ਦੇਰ ਤੱਕ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਹਾਈ ਫਲੇਮ ਤੇ ਇੱਕ ਉਬਾਲਾ ਆ ਗਿਆ ਹੋਇਆ। ਤੇ ਹੁਣ ਉਸ ਤੋਂ ਬਾਅਦ ਆਪਾਂ ਫਲੇਮ ਨੂੰ ਲੋ ਕਰਕੇ ਇਸ ਨੂੰ ਅੱਧੇ ਘੰਟੇ ਲਈ ਇਸੇ ਤਰੀਕੇ ਦੇ ਨਾਲ ਹੀ ਰਿੱਝਣ ਦੇਵਾਂਗੇ, ਕਿਉਂਕਿ ਕੜੀ ਜਿੰਨੀ ਜ਼ਿਆਦਾ ਰਿੱਝੀ ਹੋਈ ਹੋਏਗੀ ਉਨੀ ਹੀ ਜ਼ਿਆਦਾ ਵਧੀਆ ਲੱਗੇਗੀ। ਤੇ ਤਕਰੀਬਨ ਇਸ ਨੂੰ ਆਪਾਂ ਅੱਧਾ ਘੰਟਾ ਰਿੱਝਣ ਦੇਵਾਂਗੇ। ਤੇ ਹੁਣ ਇੱਕ ਸਾਈਡ ਤੇ ਆਪਾਂ ਪਕੌੜੇ ਬਣਾਉਣ ਦੀ ਤਿਆਰੀ ਸ਼ੁਰੂ ਕਰ ਲੈਂਦੇ ਹਾਂ। ਤੇ ਦੇਖੋ ਇੱਥੇ ਪਕੌੜੇ ਜਿਹੜੇ ਹੈਗੇ ਨੇ ਬਣਾਉਣ ਵਾਸਤੇ ਮੈਂ 2 ਮੀਡੀਅਮ ਸਾਈਜ਼ ਦੇ ਪਿਆਜ਼ ਲੈ ਕੇ ਰਫਲੀ ਜੇ ਕੱਟ ਲਿੱਤੇ ਨੇ ਤੇ ਨਾਲ ਹੀ 2 ਆਲੂ ਵੀ ਰਫਲੀ ਕੱਟ ਲਿੱਤੇ ਹੋਏ ਨੇ। ਤੇ ਦੋਨਾਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿੱਤਾ। ਤੇ ਹੁਣ ਇਹਨਾਂ ਦੋਨਾਂ ਚੀਜ਼ਾਂ ਨੂੰ ਚੌਪਰ ਦੇ ਵਿੱਚ ਚੌਪ ਕਰਾਂਗੇ।
ਤੇ ਆਲੂ ਪਿਆਜ਼ ਦੇਖੋ, ਮੈਂ ਦੋਨੋਂ ਹੀ ਚੌਪਰ ਦੇ ਵਿੱਚ ਪਾ ਰਹੀ ਹਾਂ। ਤੇ ਆਮ ਤੌਰ ਤੇ ਜਿਹੜੇ ਪਕੌੜੇ ਹੈਗੇ ਨੇ, ਆਲੂ ਤੇ ਪਿਆਜ਼ ਨੂੰ ਕੱਟ ਕੇ ਬਣਾਏ ਜਾਂਦੇ ਨੇ, ਪਰ ਮੈਂ ਚੌਪਰ ਦੇ ਵਿੱਚ ਚੌਪ ਕਰਕੇ ਬਣਾ ਰਹੀ ਹਾਂ। ਤੁਸੀਂ ਵੀ ਇਸੇ ਤਰੀਕੇ ਦੇ ਨਾਲ ਬਣਾਉਣਾ, ਪਕੌੜੇ ਜਿਹੜੇ ਹੈਗੇ ਨੇ ਬਹੁਤ ਹੀ ਵਧੀਆ ਬਣਨਗੇ। ਤੇ ਦੇਖੋ, ਦੋਨੋਂ ਚੀਜ਼ਾਂ ਚੌਪ ਹੋ ਗਈਆਂ ਹੋਈਆਂ ਨੇ ਤੇ ਇਹਨਾਂ ਦੋਨੋਂ ਚੀਜ਼ਾਂ ਨੂੰ ਹੁਣ ਮੈਂ ਇੱਕ ਬਾਉਲ ਦੇ ਵਿੱਚ ਨਿਕਾਲ ਦਵਾਂਗੀ। ਤੇ ਇਸ ਦੇ ਵਿੱਚ ਪਾ ਦਾਂਗੀ ਹੁਣ ਇੱਕ ਕਟੋਰੀ ਬੇਸਨ ਦੀ ਤੇ ਨਾਲ ਹੀ ਦੋ ਹਰੀਆਂ ਮਿਰਚਾਂ ਬਰੀਕ ਬਰੀਕ ਕੱਟੀਆਂ ਹੋਈਆਂ, ਇਹ ਵੀ ਇਸ ਦੇ ਵਿੱਚ ਪਾ ਦਾਂਗੇ। ਤੇ ਅੱਧਾ ਚਮਚ ਅਜਵਾਇਨ ਵੀ ਪਾ ਦਾਂਗੇ ਇਸ ਦੇ ਵਿੱਚ। ਅੱਧਾ ਚਮਚ ਹਲਦੀ ਪਾਊਡਰ ਦਾ ਵੀ ਪਾ ਦਾਂਗੇ ਤੇ ਨਾਲ ਹੀ ਅੱਧਾ ਚਮਚ ਨਮਕ ਦਾ ਵੀ ਇੱਥੇ ਪਾ ਦਾਂਗੇ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਤੇ ਥੋੜੀ ਜਿਹੀ ਹੀਂਗ ਵੀ ਪਾਵਾਂਗੇ ਇਸ ਦੇ ਵਿੱਚ। ਹੀਂਗ ਪਾਉਣ ਦੇ ਨਾਲ ਪਕੌੜੇ ਜਿਹੜੇ ਹੈਗੇ ਨੇ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਣਗੇ। ਤੇ ਹੁਣ ਥੋੜਾ ਥੋੜਾ ਕਰਕੇ ਪਾਣੀ ਆਪਾਂ ਇਸ ਦੇ ਵਿੱਚ ਪਾਉਂਦੇ ਜਾਵਾਂਗੇ ਤੇ ਆਪਾਂ ਇਸ ਦਾ ਪਕੌੜਿਆਂ ਦਾ ਬੈਟਰ ਤਿਆਰ ਕਰ ਲਾਂਗੇ। ਤੇ ਜਿਹੜਾ ਬੈਟਰ ਹੈਗਾ, ਨਾ ਤਾਂ ਬਹੁਤ ਜ਼ਿਆਦਾ ਪਤਲਾ ਹੋਣਾ ਚਾਹੀਦਾ ਤੇ ਨਾ ਹੀ ਬਹੁਤ ਜ਼ਿਆਦਾ ਗਾੜ੍ਹਾ ਹੋਣਾ ਚਾਹੀਦਾ। ਤੇ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਬੈਟਰ ਤਿਆਰ ਕਰ ਲਿੱਤਾ ਹੈ। ਬਿਲਕੁਲ ਸੇਮ ਇਸੇ ਤਰੀਕੇ ਦੇ ਨਾਲ ਹੀ ਤਿਆਰ ਕਰਨਾ ਹੈ। ਤੇ ਹੁਣ ਇੱਕ ਸਾਈਡ ਤੇ ਮੈਂ ਕੜਾਹੀ ਦੇ ਵਿੱਚ ਸਰੋਂ ਦਾ ਤੇਲ ਜਿਹੜਾ ਚੰਗੀ ਤਰ੍ਹਾਂ ਗਰਮ ਕਰ ਲਿੱਤਾ, ਇਸ ਦੀ ਕੁੜੱਤਣ ਕੱਢ ਲਿੱਤੀ ਹੋਈ ਹੈ ਤੇ ਹੁਣ ਇਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ ਹੋਈ ਹੈ। ਤੇ ਜਿਹੜੇ ਪਕੌੜੇ ਹੈਗੇ ਨੇ, ਉਹ ਮੀਡੀਅਮ ਫਲੇਮ ਤੇ ਹੀ ਫਰਾਈ ਕਰਾਂਗੇ। ਤੇ ਪਕੌੜੇ ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ, ਜੇ ਤੁਹਾਨੂੰ ਛੋਟੇ ਵਧੀਆ ਲੱਗਦੇ ਨੇ ਤਾਂ ਛੋਟੇ-ਛੋਟੇ ਬਣਾ ਲੈਣਾ। ਮੈਂ ਇੱਥੇ ਮੀਡੀਅਮ ਸਾਈਜ਼ ਦੇ ਪਕੌੜੇ ਬਣਾ ਰਹੀ ਹਾਂ, ਨਾ ਤਾਂ ਬਹੁਤ ਜ਼ਿਆਦਾ ਵੱਡੇ ਤੇ ਨਾ ਹੀ ਬਹੁਤ ਜ਼ਿਆਦਾ ਛੋਟੇ। ਤੇ ਪਕੌੜੇ ਓਨੇ ਹੀ ਫਰਾਈ ਕਰਨੇ ਨੇ ਜਿੰਨੇ ਕਿ ਇਹ ਤੇਲ ਦੇ ਵਿੱਚ ਇੱਕ ਵਾਰੀ ਦੇ ਵਿੱਚ ਆ ਜਾਣ। ਬਹੁਤ ਜ਼ਿਆਦਾ ਪਕੌੜੇ ਆਪਾਂ ਇਸ ਦੇ ਵਿੱਚ ਨਹੀਂ ਪਾਣੇ, ਨਹੀਂ ਤਾਂ ਇਹ ਆਪਸ 'ਚ ਫਿਰ ਚਿਪਕ ਜਾਂਦੇ ਨੇ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਪਕੌੜੇ ਪਾ ਦਿੱਤੇ ਨੇ ਤੇ ਇਹਨਾਂ ਦਾ ਹਲਕਾ ਜਿਹਾ ਕਲਰ ਚੇਂਜ ਹੋ ਗਿਆ। ਇਸੇ ਤਰੀਕੇ ਨਾਲ ਇਹਨਾਂ ਦੀ ਆਪਾਂ ਸਾਈਡ ਪਰਤਾਉਂਦੇ ਜਾਣਾ ਤੇ ਜਦੋਂ ਇਹ ਸਾਰੀ ਸਾਈਡ ਤੋਂ ਬਰਾਊਨ ਹੋ ਜਾਣਗੇ, ਉਦੋਂ ਤੱਕ ਆਪਾਂ ਇਹਨਾਂ ਨੂੰ ਪਕਾਉਣਾ ਹੈ। ਤੇ ਦੇਖੋ, ਇਹ ਸਾਰੀ ਸਾਈਡ ਤੋਂ ਬਰਾਊਨ ਹੋ ਗਏ ਹੋਏ ਨੇ। ਪਕੌੜੇ ਜਿਹੜੇ ਹੈਗੇ ਨੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਏ ਨੇ। ਤੇ ਇਹਨਾਂ ਨੂੰ ਹੁਣ ਇੱਕ ਪਲੇਟ ਦੇ ਵਿੱਚ ਨਿਕਾਲ ਲਵਾਂਗੇ ਤੇ ਜਿਹੜਾ ਬਾਕੀ ਦਾ ਬਚਿਆ ਹੋਇਆ ਬੈਟਰ ਹੈਗਾ, ਹੁਣ ਆਪਾਂ ਉਹ ਵੀ ਇਸੇ ਦੇ ਵਿੱਚ ਪਾ ਕੇ ਹੀ ਫਰਾਈ ਕਰ ਲਵਾਂਗੇ। ਤੇ ਜਿਹੜੇ ਥੋੜੇ ਜਿਹੇ ਪਕੌੜੇ ਹਜੇ ਆਪਾਂ ਫਰਾਈ ਕੀਤੇ ਨੇ, ਮੈਂ ਤੁਹਾਨੂੰ ਤੋੜ ਕੇ ਦਿਖਾਨੀ ਆ। ਇਹ ਬਾਹਰੋਂ ਜਿੰਨੇ ਕ੍ਰਿਸਪੀ ਬਣੇ ਨੇ, ਅੰਦਰੋਂ ਦੀ ਬੜੇ ਹੀ ਸੌਫਟ ਬਣ ਕੇ ਤਿਆਰ ਹੋਏ ਨੇ। ਤੇ ਪਕੌੜੇ ਜਿਹੜੇ ਹੈਗੇ ਨੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਏ ਨੇ। ਤੇ ਇੱਕ ਸਾਈਡ ਤੇ ਹੁਣ ਜਿਹੜੀ ਆਪਾਂ ਕੜ੍ਹੀ ਰੱਖੀ ਹੋਈ ਸੀ ਰਿੱਝਣ ਦੇ ਵਾਸਤੇ, ਤਕਰੀਬਨ ਇਹਨੂੰ ਅੱਧਾ ਘੰਟਾ ਹੋ ਗਿਆ ਹੋਇਆ ਤੇ ਕੜ੍ਹੀ ਜਿਹੜੀ ਹੈਗੀ ਹਲਕੀ ਜਿਹੀ ਗਾੜ੍ਹੀ ਵੀ ਹੋ ਗਈ ਏ। ਇਸ ਤੋਂ ਜ਼ਿਆਦਾ ਆਪਾਂ ਇਸ ਨੂੰ ਗਾੜ੍ਹੇ ਨਹੀਂ ਕਰਨਾ, ਕਿਉਂਕਿ ਜਦੋਂ ਇਹ ਠੰਡੀ ਹੋਏਗੀ ਤਾਂ ਉਦੋਂ ਇਹ ਹੋਰ ਗਾੜ੍ਹੀ ਹੋ ਜਾਏਗੀ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ 1 ਚਮਚ ਨਮਕ ਦਾ।
ਆਪਾਂ ਦੇਖੋ ਪਹਿਲਾਂ ਕੜੀ ਦੇ ਵਿੱਚ ਨਮਕ ਨਹੀਂ ਪਾਇਆ ਸੀ ਨਾ, ਇਸੇ ਸਟੇਜ ਤੇ ਹੀ ਆਪਾਂ ਨਮਕ ਪਾਣਾ। ਤੇ ਹੁਣ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ 1 ਚਮਚ ਕਾਲੀ ਮਿਰਚ ਪਾਊਡਰ। ਇਸ ਨੂੰ ਵੀ ਬਿਲਕੁਲ ਸਕਿਪ ਨਾ ਕਰਿਓ, ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ, ਇਹਨੂੰ ਜ਼ਰੂਰ ਪਾਣਾ। ਤੇ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲੈਣਾ। ਤੇ ਦੇਖੋ ਇਸ ਨੂੰ ਵੀ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਤੇ ਹੁਣ ਇਸ ਦੇ ਵਿੱਚ ਪਕੌੜੇ ਪਾਵਾਂਗੇ। ਤੇ ਦੇਖੋ ਇਸ ਤਰੀਕੇ ਦੇ ਨਾਲ ਮੈਂ ਪਕੌੜੇ ਵੀ ਸਾਰੇ ਜਿਹੜੇ ਹੈਗੇ ਨੇ ਕੜੀ ਦੇ ਵਿੱਚ ਪਾ ਦਿੱਤੇ ਨੇ। ਬਹੁਤ ਹੀ ਜ਼ਿਆਦਾ ਵਧੀਆ ਕੜੀ ਦੇਖੋ ਇੱਥੇ ਬਣ ਕੇ ਤਿਆਰ ਹੋਈ ਏ। ਚਾਵਲ ਹੋਣ ਜਾਂ ਫੁਲਕੇ ਹੋਣ, ਕੜੀ ਤਾਂ ਹਰ ਕਿਸੇ ਨੂੰ ਹੀ ਸਵਾਦ ਲੱਗਦੀ ਏ। ਚਾਵਲ ਨਾਲ ਤਾਂ ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਏ। ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਤੇ ਤਕਰੀਬਨ 2 ਮਿੰਟ ਤੱਕ ਹੀ ਆਪਾਂ ਇਸ ਨੂੰ ਪਕਾਵਾਂਗੇ। ਤੇ 2 ਮਿੰਟ ਹੋ ਗਏ ਹੋਏ ਨੇ ਤੇ ਹੁਣ ਗੈਸ ਦੀ ਫਲੇਮ ਇੱਥੇ ਮੈਂ ਬੰਦ ਕਰ ਦਿੱਤੀ ਏ। ਤੇ ਇਸ ਦੇ ਉੱਪਰ ਪਾ ਦਿੱਤਾ ਮੈਂ ਹਰਾ ਧਨੀਆ ਬਰੀਕ ਬਰੀਕ ਕੱਟ ਕੇ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲਵਾਂਗੇ। ਕੜੀ ਬਹੁਤ ਹੀ ਜ਼ਿਆਦਾ ਵਧੀਆ ਦੇਖੋ ਬਣ ਕੇ ਤਿਆਰ ਹੋ ਚੁੱਕੀ ਏ। ਤੇ ਜਦੋਂ ਕੜੀ ਠੰਡੀ ਹੋਏਗੀ ਤਾਂ ਹਲਕੀ ਜਿਹੀ ਹੋਰ ਗਾੜ੍ਹੀ ਹੋ ਜਾਏਗੀ। ਤੇ ਕੜੀ ਦੇਖੋ ਸਰਵ ਹੋਣ ਲਈ ਰੈਡੀ ਏ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ। ਤੁਸੀਂ ਵੀ ਟਰਾਈ ਕਰਨਾ, ਕੜੀ ਇਸ ਤਰੀਕੇ ਨਾਲ ਤੁਹਾਡੇ ਕੋਲ ਵੀ ਬਹੁਤ ਜ਼ਿਆਦਾ ਵਧੀਆ ਬਣੇਗੀ।